ਕਾਰਪੋਰੇਟ ਹਸਪੀਟਲ ਵੱਲੋਂ ਗਰੀਬ ਵਿਅਕਤੀ ਬਾਬੂ ਲਾਲ ਦਾ ਕੀਤਾ ਗਿਆ ਸਫਲ ਆਪਰੇਸ਼ਨ ਬਾਈਪਾਸ ਸਰਜਰੀ ਕਰਕੇ ਬਾਬੂ ਲਾਲ ਨੂੰ ਦਿੱਤਾ ਗਿਆ ਨਵਾਂ ਜੀਵਨ ਪਹਿਲੇ ਮੈਂ ਆਪਣਾ ਦੱਸ ਦਿਆਂ ਮੈਂ ਡਾਕਟਰ ਜਤਿੰਦਰ ਮਨੋਤਰਾ ਮੈਡੀਕਲ ਡਾਇਰੈਕਟਰ ਐਂਡ ਮੈਨੇਜਿੰਗ ਡਾਇਰੈਕਟਰ ਦਾ ਕਾਰਪੋਰੇਟ ਹਸਪੀਟਲ ਬਟਾਲਾ ਰੋਡ ਅੰਮ੍ਰਿਤਸਰ ਬਾਬੂ ਲਾਲ ਪੇਸ਼ੈਂਟ ਸਾਡੇ ਕੋਲ ਕੁਝ ਦਿਨ ਪਹਿਲੇ ਰਦਰ 10 15 ਦਿਨ ਪਹਿਲੇ ਐਡਮਿਟ ਹੋਏ ਸੀ ਇਹ ਹਾਰਟ ਫੇਲਅਰ ਨਾਲ ਜਿਹੜਾ ਸਾਹ ਉਖੜ ਗਿਆ ਸੀ ਸਾਹ ਚੜ ਰਿਹਾ ਸੀ ਚੱਲਣ ਫਿਰਨ ਜ ਮੁਸ਼ਕਲ ਆ ਰਹੀ ਸੀ ਰਦਰ ਲੇਟਨ ਜੀ ਵੀ ਮੁਸ਼ਕਲ ਆ ਰਹੀ ਸੀ ਅਸੀਂ ਉਹਨੂੰ ਹਾਰਟ ਫੇਲਅਰ ਕਹਿੰਦੇ ਆ ਹਾਰਟ ਫੇਲਅਰ ਨਾਲ ਸਾਡੇ ਕੋਲ ਐਡਮਿਟ ਹੋਏ ਸੀ 2 4 5 ਦਿਨ ਅਸੀਂ ਉਹਨਾਂ ਦਾ ਮੈਡੀਕਲ ਮੈਨੇਜਮੈਂਟ ਹਾਰਟ ਫੇਲ ਦਾ ਇ ਇਦੇ ਬਾਅਦ ਕੁਝ ਸਥਿਰ ਹੋ ਗਏ ਕੁਝ ਬੈਟਰ ਹੋ ਗਏ ਕੁਝ ਸੈਟਲ ਹੋ ਗਏ ਉਸ ਤੋਂ ਬਾਅਦ ਅਸੀਂ ਸਾਰੇ ਐਮਰਜੈਂਸੀਸ ਰਹੀ ਹੁੰਦਾ ਜਿਹੜੇ ਵੀ ਪੇਸ਼ੈਂਟ ਹਾਰਟ ਫੇਲਅਰ ਕਰਕੇ ਆਉਂਦੇ ਆ ਉਹਨਾਂ ਚ ਅਸੀਂ ਸਭ ਤੋਂ ਪਹਿਲਾਂ ਉਹਨਾਂ ਦੀ ਮੈਡੀਕਲ ਮੈਨੇਜਮੈਂਟ ਕਰਦੇ ਹਾਂ ਉਸ ਤੋਂ ਬਾਅਦ ਅਸੀਂ ਉਹ ਹਾਰਟ ਫੇਲ ਕਿਉਂ ਹੋਇਆ ਉਹਦਾ ਕਾਰਨ ਲੱਭਣ ਲਈ ਅਸੀਂ ਉਹਦੀ ਐਂਜਿਓਗ੍ਰਾਫੀ ਕਰ ਲੈਂਦੇ ਜਦੋਂ ਪੇਸ਼ੈਂਟ ਫਿੱਟ ਹੁੰਦਾ ਕਿਉਂਕਿ ਐਂਜਿਓਗ੍ਰਾਫੀ ਚ ਪੇਸ਼ੈਂਟ ਨੂੰ ਲੇਟਣਾ ਪੈਂਦਾ ਹੈ ਕਰੀਬ-ਕਰੀਬ 10-15 ਮਿੰਟ ਲਈ ਇਸ ਕਰਕੇ ਹਾਰਟ ਫੇਲ ਵਾਲਾ ਪੇਸ਼ੈਂਟ ਬੈੱਡ ਤੇ ਲੇਟ ਨਹੀਂ ਸਕਦਾ ਉਹਨੂੰ ਪਹਿਲੀ ਮੈਨੇਜ ਕਰਕੇ ਇਹਨਾਂ ਰਿਤੇ ਜਿੱਦੋਂ ਐਂਜਿਓਗ੍ਰਾਫੀ ਕੀਤੀ ਤੋ ਚ ਸਾਰੀਆਂ ਨਾੜੀਆਂ ਆਲਮੋਸਟ ਸਾਰੀਆਂ ਨਾੜੀਆਂ ਤਿੰਨ ਚਾਰ ਨਾੜੀਆਂ ਬੰਦ ਆਈਆਂ ਜਿਹੜੀਆਂ ਵੈਸਲ ਸਟੈਂਟੇਬਲ ਨਹੀਂ ਸੀ ਸਟੈਂਟੇਬਲ ਨਹੀਂ ਸੀ ਦਾ ਮਤਲਬ ਇਹ ਹੁੰਦਾ ਹੈ ਕਿ ਉਹਨਾਂ 'ਚ ਸਟੈਂਡ ਨਹੀਂ ਪੈ ਸਕਦੇ ਸੀ ਜਾਂ ਜ਼ਰੂਰਤ ਤੋਂ ਜ਼ਿਆਦਾ ਪੈਣੇ ਸੀ ਇਸ ਕਰਕੇ ਉਹ ਸਟੈਂਟੇਬਲ ਵੈਸਲ ਨਹੀਂ ਸੀ ਇਸ ਲਈ ਬਾਈਪਾਸ ਕਰਨਾ ਜ਼ਰੂਰੀ ਸੀ ਇਹਨਾਂ ਕੋਲ ਆਯੁਸ਼ਮਾਨ ਦਾ ਕਾਰਡ ਸੀ ਆਯੁਸ਼ਮਾਨ ਦੇ ਕਾਰਡ 'ਚ ਬਾਈਪਾਸ ਸਰਜਰੀ ਹੋ ਜਾਂਦੀ ਹੈ ਪਰ ਜਦੋਂ ਇੰਨੀ ਟ੍ਰਿੱਕੀ ਸਰਜਰੀ ਹੋਵੇ ਜਦੋਂ ਇੰਨਾ ਡਿਫਿਕਲਟ ਸਰਜਰੀ ਹੋਵੇ ਡਿਫਿਕਲਟ ਕਿਉਂ ਡਿਫਿਕਲਟੀਜ਼ ਕਰਕੇ बिकॉज ਇਹਨਾਂ ਦਾ ਹਾਰਟ ਜਿਹੜਾ ਸੀ ਉਹ 25 ਤੋਂ 30% ਕੰਮ ਕਰ ਰਿਹਾ ਸੀ ਰਿਪੀਟਿਡ ਹਾਰਟ ਫੇਲਿਅਰ ਕਰਕੇ ਆ ਰਿਪੀਟਿਡ ਐਮਆਈ ਕਰਕੇ ਰਿਪੀਟਿਡ ਹਾਰਟ ਅਟੈਕ ਕਰਕੇ ਇਹਨਾਂ ਦਾ ਹਾਰਟ ਸਟਰਨਲੀ ਸਟਰਨਲੀ ਡੈਮੇਜ ਹੋਣਾ ਸ਼ੁਰੂ ਹੋ ਗਿਆ ਜਦੋਂ ਤੱਕ ਸਾਡੇ ਕੋਲ ਆਏ ਇਹਨਾਂ ਦਾ ਹਾਰਟ 25 ਤੋਂ 30% ਕੰਮ ਕਰ ਰਿਹਾ ਸੀ ਜਿਨ੍ਹਾਂ ਦਾ ਮਰੀਜ਼ਾਂ ਦਾ ਹਾਰਟ 25 ਤੋਂ 30% ਕੰਮ ਕਰਦਾ ਪੂਰਾ ਕੰਮ ਨਹੀਂ ਕਰਦਾ ਪੂਰਾ ਮਤਲਬ 60% ਕੰਮ ਨਹੀਂ ਕਰਦਾ ਉਹਨਾਂ ਦਾ ਉਹਨਾਂ 'ਚ ਹਾਰਟ ਜਿਹੜਾ ਬਾਈਪਾਸ ਸਰਜਰੀ ਥੋੜੀ ਟਰਕੀ ਹੋ ਜਾਂਦੀ ਹੈ ਕਿਉਂਕਿ ਉਹਦੇ ਵਿੱਚ ਕਿਸੇ ਵੀ ਵੇਲੇ ਆਈਏ ਬੀਬੀ ਇੱਕ ਬੈਲੂਨ ਹੁੰਦਾ ਹੈ ਇੰਟਰਾਯੋਟਿਕ ਬੈਲੂਨ ਪੰਪ ਹੁੰਦਾ ਹੈ ਉਹ ਬੈਲੂਨ ਪੈਂਦਾ ਹੈ ਉਹਦੇ ਵਿੱਚ ਉਹ ਬੈਲੂਨ ਸਾਨੂੰ ਸਰਕਾਰ ਉਹਦੇ ਖਰਚਾ ਨਹੀਂ ਦਿੰਦੀ ਬਿਕਾਜ਼ ਉਹ ਬੈਲੂਨ ਦਾ ਆਪਣਾ ਹੀ 40000 ਰੁਪਏ ਦਾ ਬੈਲੂਨ ਹੈ ਇਹ ਗਰੀਬ ਬੰਦੇ ਸੀ ਇਹ ਬੈਲੂਨ ਅਫੋਰਡ ਨਹੀਂ ਕਰ ਪਾਉਂਦੇ ਸੀ ਸੋ ਇਸ ਕਰਕੇ ਹਸਪੀਟਲ ਨਾਲ ਥੋੜੀ ਜੀ ਮਨ ਮੁਟਾਵ ਹੋਇਆ ਕਿ ਅਸੀਂ ਇਹ ਸਰਜਰੀ ਕਰਾਣੀ ਵੀ ਇੱਥੋਂ ਹੀ ਆ ਬਿਕਾਜ਼ ਇਹਨਾਂ ਦੇ ਆਲਰੇਡੀ ਦੋ ਤਿੰਨ ਪੇਸ਼ੈਂਟਸ ਤੋਂ ਸੀ ਇਸੇ ਚੱਕਰ ਚੋਂ ਕੱਢਿਆ ਹੋਇਆ ਸੀ ਇਸੇ ਬਿਮਾਰੀ ਚੋਂ ਕੱਢਿਆ ਸੀ ਕੁਝ ਸਾਲ ਪਹਿਲੇ ਉਹੀ ਪੇਸ਼ੈਂਟ ਸਾਡੇ ਕੋਲ ਲੈ ਕੇ ਆਇਆ ਸੀ ਸਾਡੇ ਕੋਲ ਡਾਕਟਰ ਸਾਹਿਬ ਮੈਨੂੰ ਤੁਸੀਂ ਬਚਾਇਆ ਸੀ ਕਿੰਨੇ ਸਾਲ ਹੋ ਗਏ 4-5 ਸਾਲ ਮੈਨਕਲ ਪਹਿਲੇ ਆਏ ਸੀ ਉਸ ਤੋਂ ਬਾਅਦ ਇਹ ਮਰੀਜ਼ ਲੈ ਕੇ ਆਏ ਜਿਸ ਕਰਕੇ ਸਾਨੂੰ ਪ੍ਰੋਬਲਮ ਹੈ ਇਹਹੀ ਪ੍ਰੋਬਲਮ ਆ ਰਹੀ ਸੀ ਕਿ ਆਈਬੀਪੀ ਪਹਿਨਣਾ ਹੈ ਜਾਂ ਨਹੀਂ ਪਹਿਨਣਾ ਜਾਂ ਕੀ ਪ੍ਰੋਬਲਮ ਹੈ ਉਹਦੇ ਚ ਅਸੀਂ ਕੁਝ ਬਨ ਮੋਟਾ ਹੋਇਆ ਲੇਕਿਨ ਅਲਟੀਮੇਟਲੀ ਅਸੀਂ ਹਸਪੀਟਲ ਨੇ ਪੂਰਾ ਆਪਣਾ ਮੋੜਾ ਦਿੱਤਾ ਇਹਨਾਂ ਨੂੰ ਕਿ ਅਸੀਂ ਜੋ ਵੀ ਹੋਏਗਾ ਜਿੰਨਾ ਵੀ ਖਰਚਾ ਹੋਏਗਾ 아이 슈ਮਾਨ ਤੋਂ ਉੱਪਰ ਵੀ ਜਿੰਨਾ ਖਰਚਾ ਹੋਏਗਾ ਹਸਪੀਟਲ ਭਰੇਗਾ ਔਰ ਹਸਪੀਟਲ ਆਪਣੇ ਖਰਚੇ ਤੇ ਇਹਨਾਂ ਦਾ ਬਾਈਪਾਸ ਕਰਾਏਗਾ ਆਈਏਬੀਪੀ ਬਾਈਪਾਸ ਦਵਾਈਆਂ ਲੈਬੋਰੀ ਹਸਪੀਟਲ ਬੈਸਟ ਪੋਸੀਬਲ ਸਰਜਨ ਸਭ ਕੁਝ ਕਰਕੇ ਅਸੀਂ ਇਹਨਾਂ ਦਾ 5 ਦਿਨ ਪਹਿਲੇ ਬਾਈਪਾਸ ਸਰਜਰੀ ਕੀਤੀ ਔਰ ਅੱਜ ਪੇਸ਼ੈਂਟ ਬਿਲਕੁਲ ਠੀਕ ਹੈ ਇਹ ਪੇਸ਼ੈਂਟ ਅੱਜ ਡਿਸਚਾਰਜ ਹੋ ਕੇ ਘਰ ਜਾ ਰਿਹਾ ਹੈ ਅਸੀਂ ਵੈਸੇ ਹਰ ਮਹੀਨੇ 20 ਤੋਂ 25 ਬਾਈਪਾਸ ਸਰਜਰੀਜ਼ ਜਿਹਦੇ ਵਿੱਚ ਵੈਲਵ ਰਿਪਲੇਸਮੈਂਟ ਚਾਹੇ ਉਹ ਮਾਈਟਰਲ ਹੈ ਚਾਹੇ ਆਰਟਿਕ ਹੈ ਚਾਹੇ ਡੀਵੀਆਰ ਹੈ ਚਾਹੇ ਉਹ ਸਾਰੀਆਂ ਚੀਜ਼ਾਂ ਇਹਨਾਂ ਦੇ ਪ੍ਰੈਸ ਨੋਟ ਚ ਮੈਂ ਮੈਂਸ਼ਨ ਵੀ ਕੀਤੀਆਂ ਜਿੱਦਾਂ ਐਟਰੀਅਲ ਸੈਪਟਰਲ ਡਿਫੈਕਟ ਹੈ ਵੈਂਟ੍ਰਿਕਲ ਸੈਪਟਰਲ ਡਿਫੈਕਟ ਹੈ ਬਹੁਤ ਸਾਰੀਆਂ ਹਾਰਟ ਦੇ ਆਪਰੇਸ਼ਨ ਹੁੰਦੇ ਆ ਜਿਹੜੇ ਕਿ ਅਸੀਂ ਆਪਣੇ ਹਸਪੀਟਲ ਸਾਰੇ ਕਰ ਰਹੇ ਹਾਂ ਪਾਈਪਾਸ ਸਰਜਰੀ ਤਾਂ ਅਸੀਂ ਹਰ ਇੱਕ ਦਿਨ ਛੱਡ ਕੇ ਰੋਜ਼ ਕਰ ਰਹੇ ਹਾਂ ਉਹਨਾਂ ਚਿਕ ਸਰਜਰੀ ਐ ਵੀ ਹੈ ਲੇਕਿਨ ਡਿਫਿਕਲਟੀ ਕਿਉਂ ਸੀ ਉਹ ਵੀ ਮੈਂ ਸਾਰਾ ਸਮਝਾਤਾ ਇੱਕ ਫਾਈਨੈਂਸ਼ੀਅਲ ਡਿਫਿਕਲਟੀ ਵੀ ਸਮਝਾਤਾ ਔਰ ਦੂਸਰਾ ਜਿਹੜੀ ਇਹਦੀ ਟੈਕਨੀਕਲ ਡਿਫਿਕਲਟੀ ਸੀ ਅਸੀਂ ਉਹ ਵੀ ਦੱਸਤਾ ਐਸ ਪੇਸ਼ੈਂਟ ਨੂੰ ਅਸੀਂ ਠੀਕ ਠਾਕ ਕਰਕੇ ਬਹੁਤ ਮਿਹਨਤ ਲੱਗੀ ਐਸੀ ਆਪਣਾ ਬਿਕੋਜ਼ ਸਾਡਾ ਇੱਕ ਪ੍ਰੈਸਟੀਜ ਇਸ਼ੂ ਵੀ ਸੀ ਜੇ ਅਸੀਂ ਸਾਰੀ ਫਾਈਨੈਂਸ਼ੀਅਲ ਅਸਿਸਟੈਂਸ ਦਿੱਤੀ ਇਹਨੂੰ ਸਾਡਾ ਪ੍ਰੈਸਟੀਜ ਇਸ਼ੂ ਸੀ ਕਿ ਅਸੀਂ ਐਸ ਪੇਸ਼ੈਂਟ ਨੂੰ ਹਰ ਹਾਲ 'ਚ ਬਚਾ ਕੇ ਹੀ ਘਰ ਭੇਜਣਾ ਹੈ ਸਾਡੇ ਕੋਲ ਤੇ ਉਹ ਕੰਸੈਂਟ ਵੀ ਨਹੀਂ ਪ੍ਰੋਪਰ ਲਈ ਗਈ ਬਿਕੋਜ਼ ਜਦੋਂ ਇਹਨਾਂ ਨੂੰ ਅਸੀਂ ਇਹ ਕਹਿੰਦੇ ਸੀ ਕਿ ਇਹ ਪੇਸ਼ੈਂਟ 'ਚ ਮੋਰਟੈਲਿਟੀ ਐਂਡ ਮੋਰਬਿਡਿਟੀ ਹਰ ਪੇਸ਼ੀ ਨੂੰ ਸਮਝਾਇਆ ਜਾਂਦਾ ਜਿੱਦਾਂ ਗਾਲ ਬੈਡਰ ਅਪੈਂਡਿਕਸ ਇ 3% 4% ਮੋਰਬਿਡਿਟੀ ਐਂਡ ਮੋਰਟੈਲਿਟੀ ਹੁੰਦੀ ਹੈ ਇਹਨਾਂ ਪੇਸ਼ੀਂਟਸ ਨੂੰ ਅਸੀਂ 8% ਤੋਂ 10% ਸਮਝਾ ਕੇ ਚੱਲਦੇ ਹਾਂ ਕਿ ਇਹ ਬਾਈਪਾਸ ਦੇ ਦੌਰਾਨ ਐ ਪ੍ਰੋਬਲਮ ਆ ਸਕਦੀ ਹੈ ਈਵਨ ਅਸੀਂ ਇਹਨਾਂ ਨੂੰ ਇਹ ਵੀ ਪ੍ਰੋਪਰ ਨਹੀਂ ਸਮਝਾ ਪਾਈ ਬਿਕਾਜ਼ ਅਸੀਂ ਆਲਰੇਡੀ ਡਰਦੇ ਸੀ ਸਾਡੇ ਕੋਲੋਂ ਵੀ ਤੇ ਅਸੀਂ ਇਹਨਾਂ ਕੋਲੋਂ ਕਿ ਸਾਨੂੰ ਕੋਈ ਬਿਕਾਜ਼ ਪ੍ਰੈਸ ਕਾਨਫਰੈਂਸ ਪਹਿਲੇ ਵੀ ਹੋਈ ਸੀ ਇਹਨਾਂ ਦੇ ਆਪਰੇਸ਼ਨ ਤੋਂ ਪਹਿਲੇ ਤੇ ਅਸੀਂ ਫਾਈਨਲ ਇਹ ਹੀ ਦੱਸਿਆ ਕਿ ਅਸੀਂ ਮਰੀਜ਼ ਨੂੰ ਠੀਕ ਕਰਤਾ ਐਂਡ ਵੀ ਆਰ ਵੈਰੀ ਹੈਪੀ ਐਜ਼ ਅ ਹਸਪੀਟਲ ਡਾਇਰੈਕਟਰ ਐਂਡ ਹਸਪੀਟਲ ਮੈਨੇਜਿੰਗ ਡਾਇਰੈਕਟਰ ਆਈ ਐਮ ਸੋ ਹੈਪੀ ਕਿ ਮੈਂ ਇਸ ਪੇਸ਼ੈਂਟ ਨੂੰ ਠੀਕ ਕਰਕੇ ਘਰ ਭੇਜ ਰਿਹਾ ਹਾਂ ਔਰ ਵਿਦਆਊਟ ਐਨੀ ਸਿੰਗਲ ਮਨੀ ਥੈਂਕ ਯੂ ਵੈਰੀ ਮਚ ਹਾਂਜੀ ਸਰ ਮੈਂ ਨਾ ਤਰਮਿੰਦਰ ਸਿੰਘ ਜੀ ਕੀ ਕਹਿਣਾ ਚਾਹੁੰਦੇ ਹੋ ਆਪਰੇਟ ਬਾਰੇ ਜੋ ਜਿਹੜਾ ਅਫਸਰ ਨੇ ਕੀਤਾ ਮੈਂ ਜੋ ਆਸ਼ਮਨ ਕਾਰਡ ਤੇ ਡਾਕਟਰ ਸਾਹਿਬ ਨੇ ਸਰਜਰੀ ਕਰਨੀ ਸੀ ਉਹ ਮੈਂ ਬਾਈਪਾਸ ਸਰਜਰੀ ਉਹ ਆਪਣੇ ਪਿਤਾ ਜੀ ਦੀ ਉਹਨਾਂ ਨੇ ਕਰ ਦਿੱਤੀ ਹੈ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਕਿੱਥੇ ਹੋਈ ਸਰਜਰੀ ਕੀ ਨਾਮ ਹਸਪੀਟਲ ਦਾ ਡਾਕਟਰ ਸਾਹਿਬ ਦਾ ਡਾਕਟਰ ਸਾਹਿਬ ਦਾ ਨਾਮ जित्र मोहतरा जी डॉक्टर साहब ने जिति मोहता कारपोरेट हॉस्पिटल जी मेरे पिताजी जी दखल सन उन्होंने जो बाईपास सर्जरी और डॉक्टर साहब ने आयुष्मान कार्ड त कर दी जी हॉस्पिटल रवैया किस तरह पूरा हाँ जी ने पूरा मैं संजो दिता जी डॉक्टर साहब ने मेरा लाइफ बहुत सही हो